ਆਟੇ ਗੁੰਨਣ ਵਾਲਾ ਆ, ਮੇਰੀ ਗੱਲ ਸੁਣ, ਫੋਰਮੈਨ ਹੈ ਉਹ ਵਿਚਾਰਾ ਨਹੀਂ ਸ਼ਰਮਾਉਂਦਾ ਪਿਆ ਤੇ ਤੁਹਾਨੂੰ ਕਿਉਂ ਸ਼ਰਮ ਆਈ ਜਾਂਦੀ ਆ? ਕਿੰਨੇ ਕੁ ਆਲੂ ਛਿੱਲੇਗਾ ਹੋਰ?
ਇੰਨੇ ਬਹੁਤ ਆ।
ਬਹੁਤ ਨੇ।
ਦੋ ਵਾਰ ਛਿੱਲੀ।
ਬਸ ਬਸ, ਬੜੇ ਨੇ, ਹੋਰ ਨਾ ਛਿੱਲੀਂ ਹੁਣ। ਹਾਂ, ਆਵਾਜ਼ ਵਿੱਚੇ ਪਾ ਦੀ ਚੰਗਾ। ਟਮਾਟਰ ਲੱਗਾ, ਟਮਾਟਰ ਲੱਗਾ ਵਿੱਚੇ ਲਾੜ ਲੂ ਤੇ।
ਬਹੁਤ ਸੋਹਣਾ ਨਾ।
ਜਿਹਨੇ ਚੜ੍ਹਿਆ ਹੁਣ ਦੇ ਇੱਕ ਉਹਨੂੰ ਲਾਲ ਹੋਏ ਦਾ। ਲਾਲ ਇੱਕ ਤਾਂ ਵਧੇ। ਬਿਸਤਰੇ ਪੇਵਣਗੇ, ਮੀਂਹ ਆ ਗਏ। ਬੰਦੇ ਨੇ ਗੇਅਰ ਲਾਇਆ ਨਾ, ਪਾ ਲਾ ਗੇਅਰ ਮੇਰਾ ਹੋਰ ਲੱਗ ਗਿਆ। ਰੋਕ ਲੈ। ਉਹਨੂੰ ਵੀ ਅੱਗੇ ਲੱਗ ਲੈਣ ਦੇ ਥੋੜ੍ਹਾ ਜਿਹਾ। ਕਰਮਾਂ ਵਾਲੇ ਗੇਅਰ ਆਵਾਜ਼ ਤਾਂ ਨਹੀਂ ਕਰਦਾ ਨਾ।
ਲਾ ਲਾ, ਜੰਮ ਗਈ। ਉਹ ਪਤਾ ਕੀ, ਮੈਨੂੰ ਫੋਨ ਆਇਆ ਯਾਰ। ਉਹ ਤਾਂ ਸਮਾਨ ਲਈ ਗਈ।
ਚੱਲ।
ਉਹ ਤੇ ਚੱਕ ਲੈ, ਉਹ ਡੰਡਾ ਤੇ ਕੁੰਡੀ ਤੇ ਲੈ ਲੈ।
ਕੀ ਕਰਨਾ ਉਹ? ਚਟਨੀ ਵਾਸਤੇ? ਨਹੀਂ, ਤੂੰ ਉੱਧਰ ਵਹਿੰਦਾ ਪਿਆ। ਪਹਿਲਾਂ ਮਸ਼ੀਨ ਤੇ ਚੜ੍ਹ ਕੇ ਵਿਖਾ ਕੇ ਜਾ, ਵੀ ਕਿੰਨੇ ਟਾਈਮ ਚੜ੍ਹਦਾ, ਚੜ੍ਹ ਕੇ ਵਿਖਾਵੀਂ।
ਕੁੰਡੀ ਲੱਗ
ਜਾ ਕਰ ਚੜ੍ਹ, ਚੜ੍ਹ ਤੇ ਜਾ, ਚੜ੍ਹ ਕੇ ਵਿਖਾ, ਕਿੰਨਾ ਟਾਈਮ ਚੜ੍ਹਨਾ? 1, 2, 3, 4, 5, 6, 7, 8, 9, 10, 11, 12, 13, 14। 14 ਮਿੰਟਾਂ ਦੇ ਵਿੱਚ ਉੱਤੇ ਚੜ੍ਹਿਆ, ਥੱਲੋਂ ਲੈ ਕੇ ਪੌੜੀ ਤੇ ਟੈਂਕੀ ਕੋਲ ਆਇਆ ਤੇ ਇਹ ਤਾਂ ਮੈਂ ਚੱਲਿਆ, ਮੈਨੂੰ ਲੈ ਚੱਲੋ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਤੇ। ਤੇ ਅੱਜ ਦਾ ਜੀ ਆਪਣਾ ਮਸ਼ੀਨਾਂ ਦੀ ਹੋ ਗਈ ਤਿਆਰੀ, ਆਪਣੀ ਜਾਣ ਦੀ ਪੂਰੀ ਤਿਆਰੀ ਅੱਜ। ਤੇ ਬਸ ਜਾ ਰਹੇ ਹਾਂ ਜੀ। ਦਸ਼ਮੇਸ਼ ਦੇ ਉੱਪਰ ਮੋਟਰਸਾਈਕਲ ਰੱਖਿਆ ਹੋਇਆ, ਥ੍ਰੈਸ਼ਰ ਵਗੈਰਾ ਅੱਗੇ ਹੀ ਆ। ਵੱਡਾ ਪੰਮਾ ਵੀ ਆ ਗਿਆ ਯਾਰ ਤਿਆਰ। ਸਤਿ ਸ਼੍ਰੀ ਅਕਾਲ ਬੁਲਾ ਮਾੜੀ ਜੀ।
ਸਤਿ ਸ਼੍ਰੀ ਅਕਾਲ।
ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂ, ਵੱਲ ਆ ਗਿਆ ਜੀ ਬੰਦੇ ਨੂੰ ਬੋਲਣ ਦੇ। ਇਹੀ ਬੰਦਾ ਸੀ ਜਿਹੜਾ ਪਹਿਲਾਂ ਸਤਿ ਸ਼੍ਰੀ ਅਕਾਲ ਤੋਂ ਬਹੁਤ ਕਸਾਉਂਦਾ ਸੀ, ਕਦੇ ਇੱਧਰ ਨੂੰ ਭੱਜ ਜਾਂਦਾ ਸੀ, ਕਦੇ ਇੱਧਰ ਨੂੰ ਭੱਜ ਜਾਂਦਾ ਸੀ।
ਵੀਡੀਓ ਗਲਤ ਬਣਾਉਂਦਾ ਸੀ ਤਾਂ ਆਪ।
ਕਿਉਂ ਗੱਲੋਂ?
ਤੂੰ ਵੀਡੀਓ ਗੰਦੀਆਂ ਬਣਾਉਂਦਾ।
ਅੱਛਾ, ਗੰਦੀਆਂ ਆਂਹਦਾ ਮੇਰੀ ਵੀਡੀਓ ਬਣਾਉਂਦਾ ਸੀ ਤਾਂ ਕਰਕੇ।
ਤਾਂ ਨਹੀਂ ਬਣਾਉਂਦੇ।
ਤੁਸੀਂ ਆਪਣੀ ਵੀਡੀਓ ਦੇਖੀ ਆ ਵੀ ਕਿਸੇ ਨੂੰ ਕੋਈ ਗੰਦੀ ਲੱਗੀ ਵੀ ਆ, ਕੋਈ ਗੱਲ ਗੰਦੀ ਵਿੱਚ ਜਾਂ ਕੋਈ ਬੋਲੀ ਗੰਦੀ। ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾ ਲਿਆ ਕਰ, ਠੀਕ ਹੈ?
ਵੀਡੀਓ ਚ ਵਧੀਆ ਬਣਾਏਗਾ।
ਹਾਂ, ਵੀਡੀਓ ਵਧੀਆ, ਇੰਨਾ ਸੋਹਣਾ ਫੋਟੋ ਆਈ ਜਾਂਦਾ ਤੇਰਾ, ਹੋਰ ਹੁਣ ਕਿੰਨਾ ਕੁ HD ਕਰ ਲੈਣ ਦੇ ਮੈਨੂੰ, ਖੜ੍ਹ ਜਾ।
HD ਕਰ।
ਇਹ ਆਹ ਲੈ, ਕਿੰਨਾ ਸੋਹਣਾ ਆਇਆ। ਸਤਿ ਸ਼੍ਰੀ ਅਕਾਲ ਦੁਬਾਰਾ ਬੁਲਾ।
ਆ ਵੀ ਸਤਿ ਸ਼੍ਰੀ ਅਕਾਲ।
ਤੇ ਬੰਦੇ ਪੂਰੇ ਖੁਸ਼ ਨੇ। ਤੇ ਹੁਣ ਤੂੰ ਕੀ ਕਰਨ ਡਿਆ?
ਮੈਂ ਗੋਦਵਾਈ ਨਹੀਂ ਪਾਈ ਗੋਲੀ ਕੋਈ।
ਹਾਂ?
ਕੰਘਾ ਪਾਇਆ, ਚਾਰਜਰ ਪਾਇਆ।
ਅੱਛਾ।
ਬੈਗ ਕੱਢ ਲਿਆ।
ਅੱਛਾ।
ਰੱਖ ਦੇ ਬਾਬੀ ਵਿੱਚ। ਕਿਹੜਾ ਤੂੰ ਕਰਦਾ?
ਹੈਗਾ ਪਿਓ ਵੀ।
ਚਾਚੇ ਦਾ ਮੁੰਡਾ ਹੈਗਾ ਗੱਭਰੂ ਵਿਆਹ।
ਤੇ ਐਵੇਂ ਲਿਜਾਂ ਫਿਰ 10 ਬੰਦੇ ਪਕਾਵਾਂਗੇ ਰੋਟੀਆਂ। ਤੇ ਨਾ ਬੰਦੇ ਘਟਾ ਹੋਊ ਤੇ ਵਿੱਚ ਐਵੇਂ ਹੋਰ ਨਾਲ ਜੋੜ ਲਾਈ ਜਾਂਦਾ। ਬੰਦਾ ਹੋਰ ਇੱਕ ਲਈ ਜਾਂਦੇ ਆ।
ਕਿਹੜਾ ਹੈ?
ਹੈਗਾ ਕੋਈ? ਫਿਰ ਬੰਦਾ ਤੇਰੇ ਕੋਲ ਵੀ ਰਹਿ ਜਾ ਕਰ ਦੇਖ ਜਣਾ। ਤੂੰ ਉਹਨੂੰ ਹੰਭਾਲੇਂਦਾ ਕਿ ਆਪ ਉੱਥੇ ਹੰਭਲੇਗਾ? ਹਾਏ ਹਾਏ, ਉਹ ਪੀ ਕੇ ਉਹਨੇ ਤੈਨੂੰ ਖਰਾਬ ਕੀਤੀ ਫਿਰ ਕੀ ਕਰੇਗਾ?
ਬਈ ਚੱਲ ਜਵਾਕ ਹੀ ਗਾ।
ਉਹ ਜਵਾਕ ਦਾ ਕੀ ਫਾਇਦਾ ਬਾਹਰ ਜਾਣ ਦਾ? ਕਿਹੜਾ ਵੀ ਆਪਾਂ ਸ਼ਾਮ ਨੂੰ ਮੁੜ ਆਉਣਾ ਹੈ। 2 ਮਹੀਨੇ ਉੱਥੇ ਰਹਿਣਾ ਹੈ।
ਕੀ ਗੱਲ ਏ?
ਹਾਂ। ਕੀ ਗੱਲ ਏ?
ਸਮਾਨ ਹੁਣ ਕੋਈ ਬਾਜ ਲੱਗ ਰਾਂ ਚੱਲ ਕਰ।
ਅੱਛਾ, ਉਹਨੂੰ ਸਮਾਨ ਕੋਲ ਬਹਾਵੇਗਾ। ਸਮਾਨ ਕੋਲ ਕਿਸੇ ਨੇ ਵੀ ਨਹੀਂ ਬਹਿਣਾ, ਇਹ ਗੱਲ ਨਹੀਂ ਕਿ ਨਹੀਂ ਆਪਾਂ ਉੱਥੇ ਦੁਕਾਨ ਲੈ ਲੈਣੀ ਕਿਰਾਏ ਤੇ, ਅੰਦਰ ਹੀ ਸਮਾਨ ਪਿਆ ਰਹਿਣਾ ਹੈ। ਇਹ ਨਹੀਂ ਕੰਮ ਕਰ ਸਮਾਨ ਕੋਲੇ ਵੀ ਆਪਾਂ ਸਮਾਨ ਕੋਲ ਬਹਾਵਾਂ ਕਰਾਂਗੇ। ਤੁਸੀਂ ਕਰਦੇ ਜਾਈ। ਹਾਂ? ਰੱਖੋ, ਰੱਖੋ, ਜਲਦੀ ਕਰੋ ਯਾਰ, ਟਾਈਮ ਬਹੁਤ ਲਵਾਤਾ ਹੈ ਤੁਸੀਂ। ਰੱਖੋ, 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 ਛੇਤੀ ਕਰੋ, ਹਿੰਮਤ ਮਾਰਿਓ। ਇਧਰ ਛੀੜ ਨੂੰ ਲਾਤਾ ਨਟ ਜਾਂ ਇਧਰ ਵਾਲੇ ਨੂੰ। ਉਹ ਬਲਵੀਰ ਕੋਲ ਲੈ ਲਾਂਗੇ। ਹਾਏ ਹਾਏ, ਸੰਗਲੀ।
ਅੱਛੀ ਜਾ ਲੇਟਣ ਲੱਗ ਪਏ।
ਆਇਆ ਜਲਦੀ, ਟਾਹਣੀ ਤੋੜ ਦਿੱਤੀ ਤੂੰ, ਥੱਲੇ ਆ।
ਅੱਛੀ ਜੇ ਜਾਣਾ ਲੇਟਣ ਲੱਗ ਪਿਆ।
ਇਹ ਕੋਈ ਉੱਥੇ ਨਾਨਕਿਆਂ ਦਾ ਚੱਲਾ ਨਹੀਂ ਤੇ ਸ਼ਾਮ ਨੂੰ ਦੰਦੀਆਂ ਕੱਢਦਾ ਫਿਰਨਾ ਵੀ ਸ਼ਾਮ ਨੂੰ ਤਾਂ ਮੁੜ ਆਵੇਂਗਾ। ਤੇ 2 ਮਹੀਨਿਆਂ ਦਾ ਪ੍ਰੋਜੈਕਟ, ਇੱਧਰ ਮੂੰਹ ਕਰ ਮੇਰੇ ਵੱਲੇ। ਕੋਈ ਗੱਲ ਵੀ ਆਉਂਦੀ ਕਿ ਹਾਸਾ ਹੀ ਆਈ ਜਾਂਦਾ। ਇੱਧਰ ਮੂੰਹ, ਕੈਮਰਾ ਇੱਧਰ ਹੈ, ਇੱਧਰ ਮੂੰਹ ਵੇਖ, ਇੱਧਰ ਦੇਖ। ਓ। ਇੱਧਰ ਦਾ ਮੂੰਹ ਕਰ। ਕਿੱਥੇ ਜਾਣਾ ਏ?
ਮੈਂ ਤਾਂ ਸੁੱਖੀ ਤਿਆਰ ਕੀਤਾ।
ਕਿਹੜਾ ਸੁੱਖੀ ਗਿਆ? ਕਿੰਨੇ ਤੇ ਤੂੰ ਕਿਆ ਕੀਤਾ ਈ ਇਹਨੂੰ?
ਮੈਂ ਹੀ ਕੀਤਾ।
ਕੀ ਆਖਿਆ ਇਹਨੂੰ?
ਆਪੇ ਤਾਂ ਆਖੇ ਕਰ ਲਵਾਂ।
ਕਿਉਂ ਕੀਤਾ ਤਿਆਰ ਇੱਧਰੋਂ?
ਆਪੇ ਨਹੀਂ ਆਖੀ ਤਿਆਰ ਕਰ ਲਵੀਂ।
ਵੀ ਕਾਹਦੇ ਕਾਰਨ ਕੀਤਾ ਤਿਆਰ ਇਹਨੂੰ?
ਇੱਕ ਦੂਜੇ ਦਾ ਹੌਸਲਾ ਹੁੰਦਾ।
ਅੱਛਾ, ਉਹ ਹਲੇ ਹੁਣ ਆਪਾਂ ਸਾਡਾ ਪਿੰਡ ਤਾਂ ਲਿਜਾਣਾ ਵੀ ਰਿਹਾ। ਆਪਾਂ ਮੇਰੀ ਗੱਲ ਸੁਣ, ਸੱਤ ਬੰਦੇ ਆ ਤੇ ਹੋਰ ਇਹਨੂੰ ਜਾ ਕੇ ਅੱਠ, ਉੱਥੇ ਇਹਨਾਂ ਬੰਦਿਆਂ ਦਾ ਕੀ ਕਰਾਉਣਾ ਆਪਾਂ?
ਉਹ ਬੰਦਾ ਤਾਂ ਐਵੇਂ ਕਰਦਾ ਹੀ।
ਕਿਹੜਾ? ਕਿਹੜਾ?
ਹੋਰ ਵਾਲਾ।
ਵਾਹ ਤੇਰੇ, ਬੰਦਾ ਤੂੰ ਵੇਖੇਗਾ ਤਾਂ ਆਖੇਗਾ ਠੀਕ ਹੈ। ਉਹਦੇ ਹੋਣੇ ਵੇਂਦਾ ਸੁੱਖੀ ਬਣੇ।
ਰੱਖੀ ਓਏ, ਅੱਗੇ ਸਮੇਲ ਸੀ ਉੱਤੇ ਤੇ ਪਾਣੀ ਵੇਖੀ ਗਿਆ ਤੂੰ ਵਿੱਚ ਰੈਡੀ ਹੋ।
ਤੇ ਕੱਢ ਅੱਗੇ। ਕੱਢ, ਕੱਢ, ਮੈਂ ਕਟਰ ਪਾਈਏ। ਬੈਗ ਦਾ ਲਾਏ ਪਹਿਲੋਂ। ਚੱਲ, ਚੱਲ, ਚੱਲ। ਉਹ ਗੰਢ ਚੱਕ ਲੋ ਓਏ। ਉਹ ਜਾ, ਮੈਂ ਕਿੰਨਾ ਰਾਸਤਾ। ਉੱਥੇ ਲਾ ਜਾ ਲਾ। ਵੀ ਹਾਂ ਜਾ, ਇਹ ਵਿੱਚ ਕਿੱਧਰ ਵੜਦਾ ਹਨਾ। ਉਹ ਟਾਇਰ ਦੇ ਕੋਲ ਰੱਖ ਦੇ ਹੈਗਾ ਅਗਲੇ ਪਾਸੇ ਫੀਡਰ ਤੇ। ਤੇ ਲਿਆ।
ਆ ਜਾਓ, ਇੱਥੇ ਢਾਣੀ ਤੇ ਜਾਊਂ, ਇਹ ਆ ਜਾ ਅੰਮੀ।
ਕਰ ਸਟਾਰਟ। ਚੱਲ। ਖੜ ਜਾ। ਚੱਲ। ਉਹ ਹਾਈ ਕੱਢ ਕਰੀ। ਚੱਲ। ਇਹ ਤੀਜਾ ਗੇਅਰ ਜਿਹਨੂੰ ਹੱਥ ਲਾ ਲਿਆ ਈ। ਇੱਧਰ, ਇੱਧਰ ਲਾ, ਇੱਧਰ ਆ। ਅਗਾਂਹ ਨੂੰ, ਅਗਾਂਹ ਨੂੰ ਆ। ਕਲੱਚ ਦਾ ਨੱਪ ਲੈ। ਐਨ ਮੋੜ। ਜਾ। ਹਾਂ। ਕੌਣ ਆ? ਕਟਰ ਤਾਂ ਪੈ ਗਿਆ। ਯਾਰ, ਇੰਨੇ ਬੰਦੇ ਖੜੇ ਆ, ਇਹ ਇਹਨਾਂ ਨੂੰ ਦੇਖਦੇ ਆ ਕਿ ਓਦਾਂ ਮੀਂਹ ਕਰਕੇ ਖੜੇ ਆ?
ਮੀਂਹ ਕਾਰਨ।
ਹਾਂ, ਮੀਂਹ ਕਾਰਨ।
ਹਾਂ, ਵੇ ਬਾਹਰ ਵੇ। ਗੇੜੇ ਨੂੰ ਕੋਈ ਰੱਖਾ। ਲਾਲੇ ਕੋਲ ਕਿਹੜੀ ਤਾਰ ਲਾਉਣੀ?
ਪਰ ਖਿੱਚ ਬੰਦ ਨਾ, ਇੰਨੀ ਤਾਂ ਕਹੀ ਕਿੱਥੇ ਨਾੜ।
ਪਰਲੇ ਨੂੰ ਕੱਸ, ਪਰਲੇ ਨੂੰ। ਉਹ ਦੂਜੇ ਨੂੰ ਕੱਸ ਯਾਰ। ਹੋਰ ਆਪਾਂ ਵਾੜ ਬਹੁਤ ਖਿੱਚਣੀ ਆ। ਅੱਗੇ ਵੱਜ ਗਿਆ ਮੋਟਰਸਾਈਕਲ। ਚੰਗੀ ਤਰ੍ਹਾਂ ਵੇਖ ਲਓ। ਹਾਂ, ਗੰਦੀ ਕਿਵੇਂ?
ਮਤਲਬ ਖਿੱਚਣ ਦੀ ਪਾੜ ਜਾਂਦੀ, ਹੱਥ ਤੇ ਦਰਦ ਕਰਦਾ।
ਹੱਥ ਪਾੜ ਜਾਂਦੇ ਨੇ। ਇੰਨੀ ਪੱਕੀ ਏ? ਹਾਂ? ਆਏ, ਇੰਨੀ ਪੱਕੀ ਰੱਸੀ। ਹੱਥ ਕਿਵੇਂ ਪਾੜ ਜਾਂਦੇ ਤੇਰੇ? ਕੋ ਖਾ ਪਾਟੇ ਨੇ।
ਨੇੜੇ ਨਹੀਂ ਜਾਂਦਾ ਆਪੇ ਖਾ।
ਅੱਛਾ, ਆਂਹਦਾ ਹੱਥ ਪਾੜ ਜਾਂਦੇ ਨੇ ਖਿੱਚਣ ਲੱਗੇ। ਕੋਈ ਗੱਲ ਨਹੀਂ। ਹਾਂ। ਅੱਛਾ, ਤੇਲ ਬੰਦ ਕੀਤਾ ਈ? ਹੈ ਤੇਲ।
ਕੰਪਨੀ ਕਰਨ ਦੇ।
ਕੌਣ?
ਕੰਪਨੀ ਵਾਲੇ।
ਉਹ ਕੌਣ ਨੇ? ਅਜੀ ਖੜੇ ਆਪਾਂ ਰੋਡ ਤੇ, ਸਾਹਮਣੇ ਕੰਬਾਈਨਾਂ।
ਆਪਣੇ ਉੱਧਰ ਹੀ ਹੈ ਮੈਨੂੰ। ਇੱਕ ਉੱਧਰ ਹੀ ਹੈ ਆਪਣੇ ਕੋਲ। ਇੱਕ ਕੋਈ ਨਹੀਂ, 2 ਮਿੰਟ ਲੱਗਣੇ ਨੇ।
ਲਿਆ ਫਿਰ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਆਪਣਾ ਜੀ ਅੱਜ ਥੋੜ੍ਹੀ ਜਿਹੀ ਆਵਾਜ਼ 'ਚ ਫਾਲਟ ਪੈ ਗਿਆ, ਰਾਤ ਜ਼ਿਆਦਾ ਬੋਲੇ ਆ। ਤੇ ਆਪਾਂ ਰੁਕੇ ਜੀ ਹਨੂਮਾਨਗੜ੍ਹ ਪਾਰ ਕਰਕੇ, ਰੋਟੀਆਂ ਦਾ ਹੱਲ ਹੋ ਰਿਹਾ ਆਪਣਾ, ਰੋਟੀ ਰੂਟੀ ਬਣ ਰਹੀ ਆ। ਤੇ ਇੱਧਰ ਬਾਈ ਹੋਰੀ ਖੜੇ ਆ, ਮੈਂ ਬਣਾ ਕੇ ਇਹਨਾਂ ਨੂੰ ਖਵਾਵਾਂਗਾ ਰੋਟੀ। ਅੱਗੇ ਇਹਨਾਂ ਕੋਲ ਖਾਂਦੇ ਰਹੇ, ਅੱਜ ਮੈਂ ਬਣਾਵਾਂਗਾ ਆਪ ਖੁਦ, ਠੀਕ ਹੈ?
ਖੁਦ ਬਣਾਉਣੀ ਅੱਜ?
ਹਾਂ, ਅੱਜ ਮੈਂ ਆਪ ਬਣਾਵਾਂਗਾ। ਬੰਦੇ ਆਪਾਂ ਕੀ ਨਵੇਂ ਨਵੇਂ ਭਰਤੀ ਕੀਤੇ ਆ, ਇੱਕ ਬੰਦਾ ਰਹਿੰਦਾ, ਇਹ ਡਰਾਈਵਰ ਹੈ ਕੰਬਾਈਨ ਦਾ, ਫੁੱਲ ਫੋਰਮੈਨ ਹੈ। ਕਹਿੰਦਾ ਬੰਦੇ ਰੋਟੀ ਤੇ ਕੁਛ ਆਉਂਦੇ ਹੀ ਜਾਂਦਾ, ਮੈਂ ਤੁਹਾਨੂੰ ਸਬਜ਼ੀ ਬਣਾ ਕੇ ਵਿਖਾਉਣਾ ਕਿਸ ਤਰੀਕੇ ਦੀ ਬਣਦੀ ਆ, ਠੀਕ ਹੈ ਕਿ ਨਹੀਂ? ਕਿਹੜਾ ਪਿੰਡ ਆਪਣਾ?
ਆਪਣਾ ਰਾਜਸਥਾਨ।
ਇੱਧਰ ਮਾੜਾ ਜਿਹਾ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ ਫੋਨ ਆ ਗਿਆ।
ਤੁਹਾਡਾ ਫੋਨ ਆ ਗਿਆ।
ਸ਼ੀਸ਼ਨ ਬਾਈ ਨੂੰ ਜਾਣਦੇ ਤੁਸੀਂ, ਐਤਕੀਂ ਆਪਾਂ ਇਹਨਾਂ ਨਾਲ ਯਾਰੀ ਪਾਈ ਆ।
ਸਾਰਿਆਂ ਨੂੰ ਸਾਡੇ ਜਿਹੜੇ ਸਬਸਕ੍ਰਾਈਬਰ ਨੇ ਆ।
ਤੂੰ ਇਹ ਦੱਸ ਵੀ ਮਸ਼ੀਨ ਐਤਕੀਂ ਬਦਲੀ ਆ ਕਿ ਪੇਂਟ ਵਗੈਰਾ ਕੀਤਾ?
ਆਪਾਂ ਮੋਡੀਫਾਈ ਕੀਤੀ ਆ।
ਅੱਛਾ, ਮੋਡੀਫਾਈ ਯਾਨੀ ਟੱਚਿੰਗ ਕੀਤੀ ਆ, ਹਨਾ? ਹਾਂ। ਚਲੋ ਵਧੀਆ ਬਣਾਤੀ ਮਸ਼ੀਨ ਜੀ, ਆਪਾਂ ਪੇਂਟ ਪੂੰਟ ਵਗੈਰਾ ਕੀਤੀ ਆ। ਆ ਜਿਹਦੇ ਛੋਟੇ ਬ੍ਰਦਰ ਨੇ, ਸਤਿ ਸ੍ਰੀ ਅਕਾਲ ਤਾਂ ਬੁਲਾ, ਹੱਥ ਜੋੜ ਕੇ ਬੁਲਾਈ ਹੁੰਦਾ, ਕਮੈਂਟ ਆਉਂਦੇ ਆ ਬੰਦਿਆਂ ਦੇ।
ਸਤਿ ਸ੍ਰੀ ਅਕਾਲ। ਤੂੰ ਆਪਣਾ ਕਿਆ ਕਰ, ਸਤਿ ਸ੍ਰੀ ਅਕਾਲ।
ਇੱਧਰ ਆ ਬਾਈ ਇੱਕ ਆਪਣਾ Preet combine ਤੇ ਇੱਧਰ ਆਈਂ ਮਾੜਾ। ਹਾਂ, ਕਿੰਨੇ ਕੁ? ਬਸ ਠੀਕ ਹੈ।
ਆਈ ਹੱਥ ਲਾ, ਹਾਂ।
ਨਹੀਂ, ਬਸ ਠੀਕ ਹੈ, ਇੱਥੇ ਪੱਕਾ ਕਰ ਦੇ। ਸੁੱਖਾ, ਐਤਕੀਂ ਤੇਰੇ ਨਾਲ ਆਪਾਂ ਤਿੰਨ ਲਾਂਗਰੀ ਬਣਾਤੇ ਆ, ਠੀਕ ਹੈ? ਤਿੰਨ ਬੰਦੇ ਬਣਾਤੇ ਲਾਂਗਰੀ, ਪੰਮਾ, ਸੁੱਖਾ ਤੇ ਇੱਕ ਉਹ, ਠੀਕ ਹੈ?
ਸਰਦਾਰ ਇੱਕ।
ਹੋਰ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਤੂੰ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ ਮਾੜਾ ਜਿਹਾ।
ਸਤਿ ਸ੍ਰੀ ਅਕਾਲ।
ਤੂੰ ਵੀ ਬੁਲਾ ਵੀ ਸਤਿ ਸ੍ਰੀ ਅਕਾਲ। ਹੱਥ ਮਾੜੇ ਜੋੜ ਲੈ।
ਨਹੀਂ ਜੋੜਨੇ ਮੈਂ।
ਨਹੀਂ ਜੋੜੇ ਫਿਰ ਆਏਗਾ, ਟਾਇਰ ਲਾਹ ਕੇ ਲਿਆ, ਥ੍ਰੈਸ਼ਰ ਤੇ ਪਿਆ, ਜਾ ਨਿੱਕਾ। ਜਾ। ਤੈਨੂੰ ਸਤਿ ਸ੍ਰੀ ਅਕਾਲ ਦੀ ਇੰਨੀ ਸਜ਼ਾ ਬਹੁਤ, ਜਾ ਟਾਇਰ ਲਾਹ ਕੇ ਲਿਆ ਜਾ। ਜੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਹੈਂ? ਉਹ ਡੱਬ ਬਦਲਣਾ ਰੇੜੇ ਦਾ, ਜਾ। ਤੇ ਬਾਕੀ ਆਪਣਾ ਸਮਾਨ ਥੱਲੇ ਉਤਰ ਰਿਹਾ ਤੇ ਅੱਗੋਂ ਸਿਲੰਡਰ ਵਗੈਰਾ। ਜਿੰਨੀਆਂ ਵੀ ਗੱਲਾਂ ਕਰਨੀਆਂ ਤੈਨੂੰ ਕਰਨੀਆਂ, ਮੇਰਾ ਸੰਘ ਬਹੁਤ ਬੈਠ ਗਿਆ ਹੈ। ਉਹ ਨਾ ਥੋੜਾ ਕੱਲ੍ਹ ਗਲਾ ਖਰਾਬ ਸੀ ਤੇ ਇਹਦੇ ਕਾਰਨ, ਹੈਂ?
ਗਾਣਾ ਰੋਲਾ ਗਾਣੇ ਤੂੰ ਪਹਿਲਾਂ ਗਾਣਾ।
ਨਾ ਜਿਹੜਾ ਨੱਚਦਾ ਹੈ।
ਪੰਮਾ ਜਾਈਂ ਟਾਇਰ ਲੈ ਵੀ ਲਾਹ ਕੇ ਜਿਹੜਾ। ਜੇ ਲਾਇਆ ਕਿ ਰੋਟੀਆਂ ਦਾ ਕਰਾਣਾ ਨਾਲ।
ਉਹ ਕਿੱਥੇ ਲਾਣਾ ਈ?
ਚੱਲ ਰੋਟੀਆਂ ਦਾ ਕਰਾ ਫਿਰ। ਉਹ ਰੋਟੀਆਂ ਦਾ ਕਰਾ ਦੇ। ਉਹ ਇੱਕ ਨਾਟ ਤੇ ਰੋਟੀਆਂ ਦਾ ਕਰਾ ਦੇ, ਕੁਛ ਨਹੀਂ ਹੁੰਦਾ। ਉਹ ਤਾਂ ਪੈ ਹੀ ਜਾਣਾ ਨਾਟ।
ਉਹ ਕੀ ਕਰਨਾ, ਕਿੱਦਾਂ?
ਆਪਾਂ ਹੀ ਖਾਣੀਆਂ ਨੇ, ਕਿਹੜਾ ਕਿਸੇ ਹੋਰ ਨੇ ਖਾਣੀਆਂ। ਟਾਇਰ ਉਹ ਬਦਲ ਲਈ ਆਪਾਂ, ਉਹ ਟਾਇਰ ਖਤਮ ਜਿਹਾ ਇੱਧਰਲਾ। ਉਹ ਪਾ ਦੇ ਨਿੱਕਾ, ਨਾਲ ਫਿਰ ਕਟਰ ਸੌਖਾ ਪੈ ਜਾਇਆ ਕਰੇਗਾ। ਤੇ ਤੂੰ ਉੱਥੋਂ ਇੱਕ ਜਣ ਟਾਇਰ ਦਾ ਤੂੰ ਲਿਆਉਣਾ ਲਾਹ ਕੇ, ਕਿ ਲਿਆਉਂਦਾ? ਕਿ ਤੂੰ ਲਿਆਉਣਾ ਏ?
ਮੈਂ ਲੈ ਆਉਣਾ, ਮੈਂ ਵੇਹਨਾ ਤੇਲ ਪਾਇਆ।
ਚੱਲ ਚੱਲ ਲਿਆ ਫਿਰ, ਰੋਟੀ ਲਿਆ ਜਾ।
ਏਅਰ ਕਲੀਨਰ ਤੇਲ ਪਾਇਆ।
ਉਹ ਵੀ ਪਾਣਾ, ਜਾ ਤੂੰ ਟਾਇਰ ਲਾਹ ਕੇ ਦੇ ਜਾ। ਤੇ ਫਿਰ ਉਹਦਾ 1 ਘੰਟੇ ਚ ਵੇਖ ਲਈ, ਸ਼ੀਟ ਦਾ ਨਟ ਪਾ ਲਈ, ਠੀਕ ਹੈ?
ਜੈਕ ਲਾ ਲਾ।
ਜੈਕ ਲਿਆ ਵੀ ਤੂੰ, ਨਟ ਗੋਰਾ ਪੱਕਾ ਕੱਸ ਦੇ।
ਇਹ ਆਪਣੇ ਖੁੱਲ੍ਹੇ।
ਇੱਕ ਗੇਅਰ ਦਾ ਆਪਾਂ ਤੇਲ ਚੈੱਕ ਕਰਨਾ, ਕਿਉਂਕਿ ਕਰਿਆ ਆਪਾਂ ਵੇਖਿਆ ਨਹੀਂ, ਬਸ ਤਿੰਨ ਕੁ ਕੰਮ ਹੀ ਗਿਆ। ਕੀ?
ਮੌਕਾ ਦੇਣਾ ਨਹੀਂ ਯਾਰ ਚਲਾਉਣ ਦਾ ਤੇ।
ਕਿਵੇਂ? ਮੌਕਾ ਹੁਣ ਤੈਨੂੰ ਦਿਆਂਗੇ, ਇਹ ਤਾਂ ਹੈ ਨਹੀਂ ਵੀ ਆਪਾਂ ਤੈਨੂੰ ਮੌਕਾ ਆਪਾਂ ਨਾਲ, ਹਾਂ, ਤੈਨੂੰ ਵੀ ਚਲਾਉਣ ਦਾ, ਤੈਨੂੰ ਉੱਥੇ ਤੂੰ ਹੀ ਮਸ਼ੀਨ ਸਾਂਭਣੀ, ਉੱਥੇ ਵੀ ਰੋਡ ਹੀ ਏ।
ਹੈਂ? ਸਾਰਿਆਂ ਨੂੰ ਮਿਲਣੇ ਨੇ ਬਈ।
ਇੱਥੇ ਯਾਰ ਮੈਨੂੰ ਚਲਾਉਣ ਦਾ ਬੜਾ ਨਜ਼ਾਰਾ ਆਉਂਦਾ।
ਕੈਮਰਾ ਕਰ ਮਾੜਾ ਜਿਹਾ।
ਹੈਂ?
ਟੌਰ ਜਿਹੜਾ ਰੋਡ ਤੇ ਸਾਡਾ ਬਣਨਾ, ਉਹ ਅੱਡ ਚੀਜ਼ ਹੈ ਬਈ।
ਨਾ, ਨਾ, ਇੱਧਰ ਮੇਰੇ ਇੱਕ ਮਿੰਟ ਗੱਲ ਸੁਣ। ਉੱਥੇ ਮੈਂ ਮਸ਼ੀਨ ਤੇ ਬਹਿੰਦਾ ਨਾ, ਇੱਕ ਵਾਰੀ ਵੀ ਨਹੀਂ ਬੈਠਾ ਕਦੇ ਵੀ। ਉੱਥੇ ਇਹਨੇ ਬਹਿਣੀ ਆ, ਮੈਂ ਨਜ਼ਾਰਾ ਲੈਣਾ ਤੇ। ਹਾਂ।
ਸੀਨ ਕਰ ਲੱਗੇ ਉਹ ਜੁੰਮੇ ਨੇ।
ਨਹੀਂ, ਨਹੀਂ, ਉਹ ਨਹੀਂ ਚੱਕਰ ਹੈਗਾ।
ਨਹੀਂ, ਹੁਣ ਤੈਨੂੰ ਚਾਰਜਰ ਦੀ ਲੋੜ ਪਈ ਤੇ ਲੱਭੋ ਦੇਣਾ।
ਹਾਂ।
ਤੇ ਹੁਣ ਕਿੱਥੇ ਹੱਟੇ ਬਣੇ ਬੰਦਾ?
ਤੈਨੂੰ ਪਤਾ ਕਿੱਥੇ ਸੱਟਿਆ ਈ।
ਮੈਨੂੰ ਕੀ ਪਤਾ ਕਿੱਥੇ, ਉੱਥੇ ਥੱਲੇ ਡਿੱਗ ਪੈਣ ਬਸ, ਕੋਈ ਪਤਾ ਨਹੀਂ।
ਤੂੰ ਲੈ ਆਪਣ ਕੀ ਆਪਣਾ।
ਮੇਰਾ ਚਾਰਜਰ ਰੱਖ ਦੇ ਉੱਤੇ।
ਉਹ ਥੱਲੇ ਹੁਣ ਮੈਂ ਤੁਹਾਨੂੰ 35 ਪਿਆ।
ਉਹ ਲੱਗਾ ਹੁਣ ਲਾਂਗ।
ਹੁਣ ਨਹੀਂ ਕੁਛ ਵੀ ਆਣਾ ਇੱਧਰ, ਕੰਮ ਕਰ।
ਇਹ ਭਾਈ ਕਿਉਂ ਡਿੱਗੇ ਨੇ?
ਹਾਂ।
ਕਿਉਂ ਡਿੱਗੇ ਨੇ? ਇਹ ਬੰਦੇ ਦੋਵੇਂ ਪੰਮਾਂ ਨੂੰ ਚੋਰੀ ਨਾਲ ਚੀਜ਼ ਖਾਂਦੇ ਨੇ।
ਹਾਂ,
ਚੋਰੀ ਨਾਲ ਲੱਗੀ।
ਇੰਨੀ ਸਜ਼ਾ ਬੜੀ ਆ।
ਮੈਂ ਆਖਿਆ ਨਾ ਜੀ, ਮੈਂ ਮਸ਼ੀਨ ਕੋਲ ਖੜਾ ਰੱਖ।
ਸੁੱਖਿਆ, ਹੱਥ ਧੋ, ਆਟਾ ਉਹਨਾਂ ਕੋਲ ਸਾਬਣ ਹੈਗਾ, ਫੜ।
ਧੋ ਲੈਣੇ ਮੈਂ।
ਲੱਗਾ ਆਇਆ।
ਆ ਵੀ ਥੱਲੇ ਲਾ ਲਈਏ।
ਹੈਂ? ਚਾਰਜਰ ਰੱਖ ਦੇ ਉਹਦਾ। ਚਾਰਜਰ ਕਿੱਥੇ? ਉੱਤੇ ਰੱਖ ਦੇ ਯਾਰ।
ਆਪਣਾ ਸਾਰੇ ਚੋਂ ਤਕੜਾ ਥੱਲੇ ਖੱਟੀ ਕਰਦੇ ਨੇ।
ਗੋਰੀ ਲਾਉਂਦਾ ਜੱਕ ਗਰੀਕ ਕਣ ਫੜੀ ਤੂੰ ਮਾੜੀ ਜਿਹੀ। ਆਉਣਾ ਇੱਕ ਮਿੰਟ। ਪੱਲੀ ਲੈਂਦਾ। ਗੋਰਾ ਕਿੱਧਰ ਗਿਆ? ਕੀ ਆਣਾ ਤੂੰ?
ਆਲੂ।
ਹਾਂ।
ਆਲੂ।
ਬੰਦਾ ਵਧੀਆ ਨਾ ਫੋਰਮੈਨ ਹੈ?
ਵਧੀਆ। ਉਹ ਦੱਸੀ ਮੈਨੂੰ ਬੋਕੀਆਂ ਤੇ ਪਾਣੀ।
ਕਿਹੜੀਆਂ ਬੋਕੀਆਂ?
ਬੋਕੀਆਂ ਪਾਣੀਆਂ ਜੀ।
ਕਿਹੜੀਆਂ ਬੋਕੀਆਂ ਪਾਉਣੀਆਂ ਜੀ?
ਆਹ ਵਾਲੀਆਂ, ਆਹ ਹਾਈ ਵਾਲੀਆਂ।
ਕੀ ਹੋ ਗਿਆ ਇਹਨਾਂ ਨੂੰ?
ਰਾਡ ਨਹੀਂ ਮਿਲੀ ਯਾਰ ਬਿੱਟੂ, ਵੇਖੀਂ ਰਾਡ ਕਿਵੇਂ ਯਾਰ। ਮਿਲਦੀ ਯਾਰ।
ਰਾਡ ਸਹੀ ਹੈ।
ਹੈਂ?
ਮਾੜਾ ਹੈਗਾ ਇੱਥੋਂ।
ਇਹ ਲੀਕ।
ਇਹ ਲੀਕ ਉਹ ਦੂਜਾ ਪਾਣਾ ਹੁੰਦੀ ਆ।
ਇਹਦੀਆਂ।
ਉਹ ਜਿਹੜਾ ਤੇਰਾ ਵਿੱਚ ਵਾਲਾ ਰਬੜ ਪਾ ਜਿਹੜਾ।
ਉਹ ਤਾਂ ਸਹੀ ਆ।
ਨਹੀਂ ਸਹੀ ਹੈਗਾ ਉਹ, ਇੱਥੋਂ ਤੇਲ ਤੇ ਇੱਥੋਂ ਲੀਕ ਕਰਦਾ।
ਇਹ ਤਾਂ ਪਾਉਂਗਾ ਹੁਣ ਤਾਂ ਪਾਉਣੇ ਆ।
ਤੇਲ ਲੀਕ ਕਰਦਾ, ਕੀ ਕਰਦਾ?
ਤੇਲ ਲੀਕ ਕਰਦਾ।
ਤੇਲ ਹੋਰ ਨਹੀਂ ਕੁਛ ਕਰਦਾ?
ਨਾ, ਹੋਰ ਨਹੀਂ ਕੁਛ।
ਇੱਕ ਨਾ ਇਹਦੇ ਵਿੱਚ ਤਾਰ ਪਾ ਕੇ ਨਾ ਇਹਨੂੰ ਬੋਕੀ ਘੁਮਾ, ਰਬੜ ਘੁਮਾ ਇੱਕ ਵਾਰੀ।
ਉਹ ਤਾਂ ਘੁਮਾ ਦਿੰਨੇ ਆ, ਅਜੇ ਇਹ ਪਾਉਣਾ ਰਬੜ ਰਿੰਗ ਨਾ।
ਤੇਲ ਲੀਕ ਕਰਦਾ, ਉਹ ਦੂਜਾ ਰਬੜ ਰਿੰਗ ਪਾ ਦੇ ਹੁੰਦਾ।
ਪੈਂਟ ਤੇ ਸਕ੍ਰੈਚ ਲੱਗਦੇ ਆ ਥੋੜੇ, ਦੇਖ।
ਉਹ ਯਾਰ ਮਾੜਾ ਮੋਟਾ ਤੇ ਇੰਨੇ ਨਾਲ ਤੇ ਹਟ ਜਾਂਦਾ, ਐਵੇਂ ਤੇ ਨੀ ਤੇਲ ਆਉਂਦਾ ਹੁੰਦਾ। ਉਹ ਕੁਛ ਨਹੀਂ ਹੁੰਦਾ। ਪਹਿਲਾਂ ਤਾਂ ਆਪਣੀ ਮਸ਼ੀਨ ਦੂਜੀ ਸੈਨ ਨਾਲ ਵਧੀਆ ਹੈਗਾ ਸੀ।
ਨਾ ਲੱਗੀ।
ਲੱਗਾ?
ਨਾਲ ਲੱਗੂ ਵੈਸੇ।
ਆਹ ਟੂਲ ਕਿਹਨੇ ਬਣਾਇਆ? ਟੂਲ ਤੂੰ ਤਿਆਰ ਕੀਤਾ ਜੀ?
ਟੂਲ ਆਪਾਂ ਕੀਤਾ, ਕਿਵੇਂ ਵਧੀਆ ਬਣਿਆ?
ਵਧੀਆ, ਵਧੀਆ। ਉਹ ਨਜ਼ਾਰਾ ਬਣਾ।
ਰਸੋਈ ਦਾ ਸਮਾਨ ਸਾਰਾ ਵਿੱਚ ਆ ਗਿਆ ਵਧੀਆ ਪੂਰਾ।
ਹਾਂ। ਵਿੱਚ ਨਾ ਤੇ ਲੋਹਾ ਵੀ ਰੱਖੀ ਫਿਰਦੇ ਜੀ।
ਐ ਫਿਰ ਰੱਖ ਕੇ ਉਸ ਕੰਜਾ ਵਿੱਚ।
ਤੇ ਵਧੀਆ ਨਹੀਂ, ਵਿੱਚ ਵਧੀਆ ਬਣ ਗਿਆ। ਤੇਰਾ ਪਿੰਡ ਕਿਹੜਾ?
ਆਪਣੀ ਆਲੀ ਮਸ਼ੀਨ ਹੀ।
ਪਿੰਡ ਕਿਹੜਾ ਹੈ? ਪਿੰਡ ਤਾਂ ਦੱਸ ਦੇ।
ਡੰਡੀਆਂ।
ਮਸ਼ੀਨ ਤਾਂ ਮੈਨੂੰ ਪਤਾ ਇਸ ਟਾਈਮ ਤੇਰੀ ਆ, ਮਾਲਕ ਤੂੰ ਮਸ਼ੀਨ ਦਾ। ਤੇ ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਮਾੜੀ ਜਿਹੀ।
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ ਮਾੜਾ ਜਿਹਾ।
ਠੀਕ ਹੈ।
ਮੈਨੂੰ ਲੱਗਦਾ ਇਹਦਾ ਰਿਸ਼ਤੇਦਾਰੀ ਥੋੜ੍ਹੀ ਜਿਹੀ।
ਹਾਂ।
ਨਾ, ਸਾਡੀ ਬੇਇੱਜ਼ਤੀ ਨਾ ਕਰੋ।
ਇਹ ਕੀ ਗੱਲ ਹੈ, ਅੱਡ ਹੋਣੇ ਦੀਆਂ ਗੱਲਾਂ ਕਰਨ ਲੱਗ ਗਏ ਜੇ?
ਇਹ ਅੱਡ ਹੋ ਗਏ ਯਾਰ ਮੇਰੇ ਨਾਲ।
ਹੈਂ?
ਲੜ ਪਿਆ।
ਇਕੱਠਾ ਹੀ ਕਰ ਲੈਂਦੇ।
ਅੱਡ ਹੋ ਗਿਆ ਜੀ।
ਪਰਾਤ ਵੱਡੀ ਹੈ ਯਾਰ।
ਅੱਛਾ।
ਬੜੀ ਵੱਡੀ ਹੈ, ਛੋਟੀ ਪਰਾਤ ਲੈਣੀ ਸੀ ਆਪਾਂ। ਗੰਢੇ ਕਿੰਨੇ ਛਿੱਲਣੇ ਆ?
ਹਾਂ।
ਚੱਲ ਬਿੱਟੂ ਵੀਰ ਪਾਣੀ ਪੀਣਾ।
ਗੱਲ
ਸੁਣ।
ਉਹ ਮੈਂ ਛਿੱਲ ਦੇਣਾ। ਕਰਨੀਆਂ ਬਦਮਾਸ਼ੀਆਂ ਤੇ ਚੀਰਨੇ ਗੰਢੇ ਗੁੰਢੇ ਆਟੇ।
ਇਹ ਕਿੱਥੇ ਪਈ ਰੇਤੀ ਆਪਣੀ?
ਬਾਈ ਜੀ, ਆਪਣਾ ਥੋੜ੍ਹਾ ਜਿਹਾ ਗਲਾ ਜਿਹਾ ਤੁਹਾਨੂੰ ਦੱਸਿਆ ਬੈਠਾ ਤੇ ਅੱਜ ਆਵਾਜ਼ ਇਦਾਂ ਦੀ ਆਊਗੀ, ਕੱਲ੍ਹ ਨੂੰ ਸੈੱਟ ਕਰਾਂ। ਆ ਵੇਖੋ, ਆਹ ਹਨੂਮਾਨਗੜ੍ਹ ਦੀ ਕਰਦਾ ਜੀ, ਦੇਖੋ ਕਿੰਨੀ ਤੇ ਵਧੀਆ ਤੇ ਕਿੰਨੀ ਬਣੀ। ਕਿੱਥੋਂ ਲਈ ਆ ਜੀ?
ਹਨੂਮਾਨਗੜ੍ਹ ਤੋਂ।
ਹਨੂਮਾਨਗੜ੍ਹ ਤੋਂ।
ਉਹ ਲਿਆਈ।
ਕੀ ਕਰਨੀ ਰੇਤੀ?
ਤਿੱਖਾ ਕਰਨਾ ਹੈ।
ਉਹ ਲੋੜ ਨਹੀਂ ਤਿੱਖਾ ਇੰਨਾ ਥੋੜ੍ਹਾ।
ਡੰਡੇ ਮੋਟੇ ਆ ਯਾਰ, ਕੀ ਕਰਦੇ। ਮਸ਼ੀਨ ਉਹੀ ਤਿਆਰ ਹੋ ਗਈ।
ਨਜ਼ਾਰਾ ਆ ਗਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਪਤਾ ਕਿਉਂ ਟਾਇਰ ਲਾਹੁਣ ਲੱਗਿਆ ਆ ਨਾ? ਆਹ ਟਾਇਰ ਆਪਣੇ ਕਿਸੇ ਕੰਮ 'ਚ ਨਹੀਂ ਆਉਂਦਾ, ਠੀਕ ਹੈ? ਇਹ ਘਸੇਗਾ ਤੇ ਫਿਰ ਆਪਾਂ ਟਾਇਰ ਨਵੇਂ ਲਵਾਂਗੇ 9 16 ਦੇ, ਉਹ ਚਲਾਵਾਂ ਕਰਾਂਗੇ। ਆ ਤਾਂ ਕਰਕੇ ਮੈਂ ਨਾ ਵੀ ਇਹ ਤਾਂ ਕਿਤੇ ਵੀ ਆਪਾਂ ਪਾ ਸਕਦੇ। ਮੈਂ ਪੀਣਾ ਜੀ। ਵੀਰ ਨੇ combine ਤਿਆਰ ਕਰਾਈ ਆ ਤੇ ਇਹਨੇ ਆਪਣਾ ਦੂਜਾ ਵਧੀਆ ਸਟਿੱਕਰ ਸ਼ੁੱਕਰ ਲਾਇਆ, ਮਸ਼ੀਨ ਵੀ ਸੋਹਣੀ ਸੋਹਣੀ ਤਿਆਰ ਕੀਤੀ ਆ। ਆ ਵੀਰ ਮੇਰੇ ਨੇ ਇੰਸਟਾਗ੍ਰਾਮ ਦੀ ਆਈਡੀ ਵੀ ਬਣਾਈ ਆ Preet combine, ਤੇ ਇਹਨੂੰ ਵੀਰ ਮੇਰੇ ਨੂੰ ਫੋਲੋ ਵੀ ਜ਼ਰੂਰ ਕਰਿਆ ਜੇ, ਬਿੰਦਰ ਸਿੰਘ ਸਰਾਰੀ ਤੇ Preet combine PB 77 ਵਾਲੇ। ਤੇ ਪਿੱਛੇ ਰੀਲ ਵਧੀਆ ਬਾਈਆਂ ਨੇ ਬਹੁਤ ਵਧੀਆ ਤਿਆਰ ਕੀਤੀ ਆ। ਤੇ ਬਾਕੀ ਆਪਾਂ ਵੀ ਤਾਂ ਤੁਹਾਨੂੰ ਪਤਾ ਹੀ, ਆਪਾਂ ਵੀ ਨਜ਼ਾਰੇ ਲੈ ਤੇ ਆ ਮਸ਼ੀਨ ਦੇ। ਤੇ ਆਪਣਾ ਵੀਰ ਜੀ ਅੱਜ ਦਾ ਇੰਨਾ ਹੀ ਵਲੌਗ ਸੀ, ਕਿਉਂਕਿ ਆਪਣਾ ਗਲਾ ਸਹੀ ਨਹੀਂ ਗਾ, ਬੋਲਿਆ ਨਹੀਂ ਜਾਂਦਾ। ਤੇ ਫਿਰ ਆਪਾਂ ਹੁਣ ਤੁਹਾਨੂੰ ਮਿਲਾਂਗੇ ਜੀ ਕਿਸੇ ਨਵੇਂ ਵਲੌਗ 'ਚ। ਤੇ ਤਬ ਤੱਕ ਲਈ ਸਤਿ ਸ੍ਰੀ ਅਕਾਲ ਮੇਰੇ ਵੀਰਾਂ ਨੂੰ ਸਾਰਿਆਂ ਨੂੰ। ਦੇ ਆਏ ਐ ਗੋਰਿਆ, ਗੁਟਕੇ ਨੂੰ ਧਿਆਨ ਨਾਲ ਰੱਖਿਆ ਚੰਗਾ। ਹੁਣ ਸਟਾਰਟ ਹੋ ਗਈ ਮਸ਼ੀਨ, ਸਟਾਰਟ ਹੋ ਗਈ ਏ। ਰਾਤ ਤਾਰ ਹੀ ਲਹਿ ਗਈ, ਥਿੰਬਲ ਹੀ ਲਹਿ ਗਈ ਤੇ।
ਤਾਰ ਹੀ ਦੋਵੇਂ ਲਾਈ ਕਿਹੜਾ ਕਿਲੋਮੀਟਰ ਵੀ ਨਹੀਂ ਕੱਢੀ, ਦੋਵੇਂ ਹੀ ਲਹਿ ਲੂ ਗਈ।
ਹੁਣ ਕੀ ਖੜਾ ਕਮਰਾ?
ਕੌਣ? ਅਲਟਰਨੇਟਰ?
ਅਲਟਰਨੇਟਰ ਕਿੰਨਾ ਸੁਧਾ ਹੀ ਤੂੰ ਨਹੀਂ ਜੇ ਕੰਜ।
ਅੱਛਾ ਜੀ, ਵਿਆਹ ਤੇ ਜਾਣਾ ਜੀ, ਵਿਆਹ ਤੇ ਚੱਲੇ।
ਜੋ ਚੰਗੇ ਫੰਕਸ਼ਨ
ਆ ਤੁੰਨੇ ਤਾਂ ਮੇਰੇ ਗੋਡਾ ਕਟ ਪਾੜੇਗਾ।
HD function ਜਾ ਖੜਾ। ਨਹੀਂ, ਇਹਦੀ ਬ੍ਰੇਕ ਹੀ ਬਣਾਣੀ ਹੁਣ।
ਉਹਦਾ ਕੀ ਕਰਨਾ ਪਵੇਗਾ?
ਹਵਾ ਕਢਾ ਕੇ ਦੇਖ ਲੈ ਇੱਕ ਵਾਰੀ।
ਅੱਛਾ।
ਕਈ ਵਾਰ ਹਵਾ ਰਹਿ ਜਾਂਦੀ ਹੈ।
ਹਾਂ, ਇਹਨਾਂ ਨੇ ਹਵਾ ਕਢਾਈ ਕੋਈ ਨਹੀਂ ਕੱਲ੍ਹ, ਇਹਨਾਂ ਨੇ ਆਖਿਆ ਨਹੀਂ ਯਾਰ ਉਹਨੂੰ। ਉੱਥੋਂ ਨਾ ਸਮਾਨ ਬਹੁਤ ਲਿਆਉਣਾ ਸੀ ਅਸੀਂ, ਐਵੇਂ ਕਿ ਲਿਆ ਉੱਥੋਂ। ਇਹਨਾਂ ਨੇ ਕੋਈ ਨਹੀਂ ਚੇਤਾ ਕੀਤਾ ਵੀ ਕਿਹੜਾ ਮਸ਼ੀਨ ਦਾ ਸਮਾਨ ਚਾਹੀਦਾ, ਕਿਹੜਾ ਨਹੀਂ ਚਾਹੀਦਾ। ਜਿਹੜਾ ਮੈਨੂੰ ਚੇਤਾ ਸੀ, ਮੈਂ ਰੱਖ ਲਿਆ ਉੱਥੇ ਬਸ। ਹਾਂ।
ਜਾ ਬਿੱਟੂ, ਭੱਜ ਜਾ।
ਇਹਨੂੰ ਤਾਂ ਗੁੱਲੀ ਲਵਾਉਣੀ ਹੈ।
ਉਹ ਨਰੇਸ਼ ਲੱਭੇਗਾ ਤਾਂ ਫੇਰ ਹੀ ਏ।
ਸੁੱਖੇ ਨੂੰ ਗੁੱਲੀ ਲਵਾਉਣੀ ਹੈ।
ਹਾਂ, ਵਾਲ ਹੀ ਹੁੰਦੇ ਆ ਵਿਚਾਰੇ ਦੇ। ਪਿਛਲੀ ਵਾਰ ਲਵਾ ਕੇ ਤੇ ਲਿਆਏ ਕਣਕ ਚ, ਉਦੋਂ ਮਾੜੇ ਵਧੇ ਸੀ, ਫਿਰ ਪਤਾ ਨਹੀਂ ਕੀ ਹੋ ਗਿਆ।
ਵਾਲ ਨਾ ਹੁੰਦੇ ਤੇ ਗੁੱਲੀ ਲਵਾਉਣੀ ਪੈਂਦੀ।
ਉਹਨੇ ਮੇਰੇ ਨਾਲ, ਉਹਨੇ ਇਹ ਗੱਲ ਕੀਤੀ ਏ, ਇਹ ਗੁੱਲੀ ਲਾ ਕੇ ਇਹਦੀ ਰਿਪੋਰਟ ਜੈਪੁਰ ਤੋਂ ਆਉਣੀ ਏ, ਠੀਕ ਏ। ਜੈਪੁਰ ਤੋਂ ਰਿਪੋਰਟ ਆਵੇਗੀ, ਫਿਰ ਦੁਬਾਰਾ ਦਵਾਈ ਇਲਾਜ ਸ਼ੁਰੂ ਹੋਣਾ ਇਹਦਾ। ਉਹ ਰਿਪੋਰਟ ਅਸੀਂ ਲਈ ਕੋਈ ਨਹੀਂ, ਉਦੋਂ ਸੀਜ਼ਨ ਖਤਮ ਪਜਾਣ ਦੀ ਕੀਤੀ ਆ।
ਲਵਾਈ ਦੀ ਗੁੱਲੀ?
ਗੁੱਲੀ ਤੇ ਲਵਾਈ ਏ।
ਐਤਕੀ ਫਿਰ ਲਵਾ ਲਿਆ।
ਮੇਰੇ ਨਾਲ ਰਿਪੋਰਟ ਨੇ ਇੰਤਜ਼ਾਰ ਹੀ ਕੋਈ ਨਹੀਂ ਕੀਤਾ ਨਾ ਯਾਰ, ਖੜ ਜਾ, ਆਂਦਾ ਵੀ।
ਐਤਕੀ ਰੁਕ ਜੀ ਚੰਗਾ, ਇਹਨੂੰ ਰਿਪੋਰਟ ਲੈ ਕੇ ਆਏ ਮਗਰ।
ਰਿਪੋਰਟ ਆਈ, ਉਹਨਾਂ ਰੁਪਈਆ 25,000 ਖਰਚਾ ਆਵੇਗਾ। ਫਿਰ ਅਸੀਂ ਥੋੜਾ ਜਿਹਾ ਵੀ ਢਿੱਲਾ ਪੈ ਗਿਆ, ਨਹੀਂ ਯਾਰ, ਇਹਨੇ ਨਹੀਂ। ਹੁਣ ਗੁੱਲੀ ਲਵਾ ਕੇ ਹੁਣ ਆਪਾਂ ਇਹਨੂੰ ਦਵਾਈ ਲੈ ਕੇ ਦੇਣੀ ਦੇਣੀ, ਰਿਪੋਰਟ ਦੁਬਾਰਾ ਜਾਵੇਗੀ ਫਿਰ। ਹੁਣ ਦੋ ਵਾਰ ਦੀ ਲੱਗਣੀ ਹੈ। ਵਾਲਾਂ ਦੇ ਉੱਤੇ ਲਾਉਂਦਾ ਯਾਰ, ਕਮਾ ਕੇ। ਹਾਂ, ਗੰਢੇ ਪਾ, ਦੋ ਪਾ ਦੇ। ਗੰਢਾ ਨਾ ਕਿਤੇ ਗੁੱਲੀ ਲਾ ਦੇਈਂ।
ਨਹੀਂ, ਗੰਢੇ ਤੇ ਕਾਹਦੀ ਗੁੱਲੀ ਲਾਣੀ।
ਗੰਢੇ ਤੇ ਗੁੱਲੀ ਲਾ।